ਆ ਬਿਲਕੁਲ ਛੋਟਾ ਵਾ ਇਹ ਪਿੰਡ ਦਾ ਰਾਹ ਜੋ ਬਿਲਕੁਲ ਛੋਟਾ ਇਹ ਰਾਹ ਥਾਣੀ ਜਿਹੜੀ ਐ ਏਡੀ ਵੱਡੀ ਗੱਡੀ ਅਲਾਉਡ ਨਹੀਂ ਆ ਠੀਕ ਹੈ ਇਹ ਜਾਣ ਬੁੱਝ ਕੇ ਡਰਾਈਵਰ ਇਧਰ ਦੀ ਗੱਡੀ ਲੈ ਕੇ ਆ ਜੋ ਇਹਦੇ ਕਰਕੇ ਐਕਸੀਡੈਂਟ ਹੋਇਆ ਇਹਦੇ ਵਿੱਚ ਸਾਡੇ ਬੱਚਿਆਂ ਦਾ ਨੁਕਸਾਨ ਹੋਇਆ ਇਹ ਇਹਨਾਂ ਡਰਾਈਵਰ ਨੂੰ ਵੀ ਹਰਜਾਨਾ ਹੋਣਾ ਚਾਹੀਦਾ ਇਹਨਾਂ ਸਕੂਲ ਵਾਲਿਆਂ ਨੂੰ ਹਰਜਾਨਾ ਹੋਣਾ ਚਾਹੀਦਾ ਇਹ ਗੱਡੀ ਕਿਉਂ ਇਧਰ ਦੀ ਆਈ ਇੰਨੇ ਕਿ ਬੱਚੇ ਇਹਦੇ ਵਿੱਚ ਕਟੋ-ਕਟ 20-25 ਬੱਚੇ ਸੱਟਾਂ ਲੱਗੀਆਂ ਹਾਂਜੀ ਬੱਚਿਆਂ ਦੇ ਸੱਟਾਂ ਲੱਗੀਆਂ ਸਾਡਾ ਮੇਰਾ ਦੋਸਤ ਦੀ ਬੱਚੀ ਉਹਦੇ ਸਿਰ ਤੇ ਸੱਟ ਲੱਗੀ ਉਹਨੇ ਖੁਦ ਮੈਨੂੰ ਫੋਨ ਕੀਤਾ ਆਮਰ ਸਰੀ ਮੈਂ ਉੱਥੋਂ ਆਇਆ ਮੈਨੂੰ ਕਹਿੰਦਾ ਵੀ ਤੁਹਾਡੇ ਬੰਦ ਮੇਰੇ ਬੱਚੇ ਦੇ ਛੱਟ ਲੱਗ ਗਈ ਆ ਠੀਕ ਹੈ ਮਨਾ ਕਰਨ ਦੇ ਤਾਂ ਇਹ ਸਾਰੇ ਵੀਡੀਓ ਤਾਂ ਮਨਾ ਕਰਨ ਦੇ ਨੇ ਤੇ ਇਹਨਾਂ ਨੇ ਆਪਣੇ ਸੋਰਸ ਤੱਕ ਗੱਡੀ ਦੇ ਅੜਾਂ ਦੀ ਇਹ ਕੰਪਨੀ ਲਈ ਆ ਉੱਥੋਂ ਵੀ ਇਹ ਪੂਰਾ ਇਹ ਕਹਿੰਦੇ ਵੀਾਨੂੰ ਬੈਨੀਫਿਟ ਮਿਲ ਜਾਏ ਅੱਛਾ ਲੇਕਿਨ ਇਹ ਆਪਣਾ ਤੁਹਾਡਾ ਬੱਚਾ ਹੈ ਕੋਈ ਗਲਤੀ ਨਹੀਂ ਸਾਡਾ ਬੱਚਾ ਨਹੀਂ ਹੈਗਾ ਜੀ ਬੱਚੇ ਨਾਤਮੋਕਲ ਦੇ ਟੁਪਟ ਭਾਈ ਦੇ ਕੁਝ ਠੀਕ ਕਰਦੇ ਰੋਕ ਇਹ ਸਾਨੂੰ ਰੋਕ ਦੇ ਵੀਡੀਓ ਬਣਾਉਣ ਤੋਂ ਅਸੀਂ ਕਹਿਣ ਦੇ ਵੀ ਸਾਡਾ ਰਾਹ ਮਾੜਾ ਸਾਡੇ ਪਿੰਡ ਦਾ ਡੱਲੇ ਦਾ ਲੀਲਕਲਾਂ ਦਾ ਵੀ ਸਾਡਾ ਰਾਹ ਦਾ ਕੁਝ ਮਤਾਂ ਪੈ ਜੇ ਇਹ ਲਿਖਣੇ ਰੋਗ ਦੇ ਫੇਸਾਂਗੇ ਇਹ ਜੋ ਹਾਦਸਾ ਹੋਇਆ ਐ ਐਕਸਲਸੀਅਰ ਸਕੂਲ ਬਟਾਲਾ ਦੀ ਬਸ ਸੀਗੀ ਇਹ ਅਣਜਾਣ ਸੀ ਡਰਾਈਵਰ ਐ ਰਸਤੇ ਕਰੇ ਬਸ ਨਹੀਂ ਆਈ ਇਹ ਰਸਤਾ ਛੋਟਾ ਸੀ ਅੱਗੇ ਰਸ ਹੋਣ ਦੇ ਕਰਕੇ ਉਹਨੇ ਵਿਚਾਰੇ ਨੇ ਇਧਰੋਂ ਦੀ ਪਾਲੀ ਉਹਦੀ ਅਣਗੇਲੀ ਵੀ ਕਹਿ ਲੋ ਜਾਂ ਪਹਿਲੀ ਵਾਰੀ ਹੋਇਆ ਇਸ ਰਸਤੇ ਬਸ ਆਈ ਆ ਇਸ ਵਜ੍ਹਾ ਦੇ ਨਾਲ ਐ ਐਕਸੀਡੈਂਟ ਹੋਇਆ ਇਹਦੇ ਵਿੱਚ ਮੇਰੇ ਹਣ ਤੋਂ ਪਹਿਲਾਂ ਬੱਚੇ ਕੱਢ ਲਏ ਗਏ ਆ ਤਕਰੀਬਨ ਕੋਈ 10 15 20 ਦੇ ਲਾਗੇ ਬੱਚੇ ਕਹਿੰਦੇ ਹੈਗੇ ਸੀਗੇ। ਟਟਾਂ ਦਾ ਕੁਛ ਕਹਿੰਦੇ ਲੱਗੀਆਂ ਕੁਛ ਕਹਿੰਦੇ ਵੀ ਨਹੀਂ ਲੱਗੀਆਂ ਜੇ ਕੁਛ ਪੱਕਾ ਨਹੀਂ ਜੇ ਕਹਿ ਸਕਦੇ। ਇੱਕ ਦੋ ਬੱਚੇ ਦੇ ਸ਼ਾਇ ਲੱਗੀ ਛੱਟ। ਇਹ ਐਕਸਲਸ਼ੀਅਰ। ਇਹ ਬਟਾਲੇ ਤੋਂ। ਕੀ ਮੰਨ ਕਰ ਮੈਂ। ਅਸੀਂ ਤਾਂ ਜੀ ਇਹ ਰਸਤੇ ਦਾ ਮਤਾ ਪਾਇਆ ਹੋਇਆ ਵਾ ਡੀਸੀ ਤੱਕ ਇਹਦੇ ਗਏ ਹੋਏ ਅਜੇ ਤੱਕ ਸਾਨੂੰ 8 9 ਮਹੀਨੇ ਹੋ ਗਏ ਰਸਤੇ ਦਾ ਕੋਈ ਹਾਲ ਹੀ ਨਹੀਂ ਹੋਇਆ। ਅਸੀਂ ਇਹੋ ਸਾਡੇ ਪਿੰਡ ਤੋਂ ਦੋ ਰਸਤੇ ਹੁੰਦੇ ਦੋਨਾਂ ਦਾ ਹੀ ਹਾਲ ਬਹੁਤ ਹੀ ਮਾੜਾ ਵਾ। ਵੀ ਇਹ ਮੋਟਰਸਾਈਕਲ ਦਾ ਲਾਇਕ ਨਹੀਂ ਹੈਗਾ ਵੀ ਬਸ ਇੱਥੋਂ ਕਿੱਥੇ ਚੱਲ ਜਾਣੀ ਹੈ ਸਕੂਲ ਪ੍ਰਸ਼ਾਸਨ ਨੂੰ ਇਹੀ ਹੈ ਵੀ ਘਟੋ ਘਟ ਬੱਚਿਆਂ ਦਾ ਤੇ ਦੇਖਣ ਇੱਕ ਰਸਤਾ ਵੇਖ ਕੇ ਆਪਣੀ ਬੱਸ ਇੱਕ ਤੇ ਰੂਟ ਨਹੀਂ ਸੀ ਇਹ ਬੱਸ ਦਾ ਉਹ ਵੀ ਰਸ਼ ਦੀ ਵਜ੍ਹਾ ਨਾਲ ਵੇਟ ਨਹੀਂ ਕੀਤੀ ਤੋ ਇਸ ਗਲਤ ਰਸਤੇ ਆ ਗਿਆ